ਦੀਆਂ ਹਦਾਇਤਾਂ ਮੁਤਾਬਕ ਤੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਨਸ਼ੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਲਗਾਤਾਰ ਮਹਿੰਮ ਚਲਾਈ ਜਾ ਰਹੀ ਹੈ ਕਿਤੇ ਅਸੀਂ ਅਵੇਅਰਨੈਸ ਕੈਂਪੇਨ ਚਲਾਉਨੇ ਆ ਵੀ ਨਵੇਂ ਬੰਦੇ ਨਸ਼ਾ 'ਚ ਨਾ ਲੱਗਣ ਕਿਤੇ ਅਸੀਂ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ ਜਿਹੜਾ ਤਸਕਰੀ ਕਰਦੇ ਨੇ ਜਿਹੜੇ ਮੇਨ ਸਮਗਲਰ ਨੇ ਉਹਨਾਂ ਨੂੰ ਫੜਨ ਦੇ ਲਈ ਅਸੀਂ ਯਤਨ ਕਰਦੇ ਆ ਇਸੇ ਲੜੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸ਼੍ਰੀ ਮਡੇਰ ਸਾਹਿਬ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਨੇ ਅਗਵੰਨਿਊ ਰਾਣਾ ਜੀ ਏਡੀਸੀਪੀ 2 ਸ਼੍ਰੀ ਕੁਲਦੀਪ ਜੀ ਏਸੀਪੀ ਇਨਵੈਸਟੀਗੇਸ਼ਨ ਅਤੇ ਹੋਰ ਜਿਹੜੇ ਇਹਨਾਂ ਦੇ ਜਿਹੜੇ ਸਾਥੀ ਕਰਮਚਾਰੀ ਆ ਇਹਨਾਂ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤਿੰਨਾਂ ਵਿਅਕਤੀਆਂ ਤੋਂ ਕਰੀਬ 2 2.5 ਕਿਲੋ ਦੇ ਕਰੀਬ ਆ ਜਿਹੜੀ ਉਹ ਹੀਰੋਨ ਬਰਾਮਦ ਕੀਤੀ ਆ ਉਹ ਤਿੰਨ ਵੱਖਰੇ-ਵੱਖਰੇ ਕੇਸਾਂ ਦਾ ਡਿਟੇਲ ਆ ਜਿਹੜੀ ਇੱਕ ਵਿਅਕਤੀ ਕੋਲ 1 ਕਿਲੋ 470 ਗ੍ਰਾਮ ਹਿਰੋਇਨ ਬਰਾਮਦ ਕਰਕੇ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਇਹ ਤੇਜਵੀਰ ਸਿੰਘ ਵਾਸੀ ਬੁਰਜ ਰਾਏਕੇ ਪੱਟੀ ਤਰਨਤਨ ਦਾ ਹੈਗਾ ਇਸੇ ਤਰ੍ਹਾਂ ਇੱਕ ਦੂਸਰਾ ਮੁਕੱਦਮਾ ਜਿਹਦੇ ਵਿੱਚ 950 ਗ੍ਰਾਮ ਹਿਰੋਇਨ ਇੱਕ ਮੋਟਰਸਾਈਕਲ ਜਿਹੜਾ ਕਿ 에어ਪੋਰਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ ਇਹਦੇ ਵਿੱਚ ਅਜੇ ਸਿੰਘ ਉਰਫ ਅਜੇ ਇਹ ਥਾਣਾ ਘਿੰਡੇ ਦਾ ਵਾਸੀ ਆ ਇਹਨੂੰ ਗ੍ਰਿਫਤਾਰ ਕੀਤਾ ਇਸੇ ਤਰ੍ਹਾਂ ਤੀਸਰੇ ਮੁਕੱਦਮੇ ਦੇ ਵਿੱਚ ਰਜਿੰਦਰ ਸਿੰਘ ਬੁਰਜ ਰਾਏ ਕੇ ਪੱਟੀ ਕਰਨ ਕਰਨ ਦਾ ਹੀ ਆ ਇਦੋਂ ਇੱਕ ਪਿਸਤੌਲ ਪਲੱਸ ਹੀਰੋਇਨ ਤੇ ਇੱਕ ਕਾਰ ਆ ਜਿਹੜੀ ਵਰੀਜ਼ਾ ਉਹ ਰਿਕਵਰੀ ਮਿਲੀ ਆ ਇਹ ਤਿੰਨਾ ਮੁਕੱਦਮਿਆਂ 'ਚ ਐਨਡੀਪੀਐਸ ਦੇ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜ ਇਸ ਇਨਵੈਸਟੀਗੇਸ਼ਨ ਆ ਜਿਹੜੀ ਸਾਡੀ ਜਾਰੀ ਆ ਇਹਨਾਂ ਮੁਕੱਦਮਿਆਂ 'ਚ ਹੋਰ ਕੋਈ ਲੋੜੀ ਦੇ ਬੰਦੇ ਆਉਣਗੇ ਜਾਂ ਜਿਨ੍ਹਾਂ ਦੇ ਪਿੱਛੇ ਲਿੰਕ ਹੋਣਗੇ ਉਹਨਾਂ ਤੱਕ ਅਸੀਂ ਪਹੁੰਚ ਕੇ ਉਹਨਾਂ ਦਾ ਵੀ ਜਿਹੜਾ ਸਾਰਾ ਅਸੀਂ ਸਪਾਇਆ ਕਰਾਂਗੇ ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ थाना ਮਖੂ ਦੇ ਵਿੱਚ ਇੱਕ ਵਿਅਕਤੀ ਸੀਗਾ ਨਸ਼ਾ ਤਸਕਰ ਜਿਹਦੇ ਕੋਲੋਂ 7 ਕਿਲੋ ਹੀਰਨ ਬਰਾਮਦ ਹੋਈ ਸੀ ਉਹ ਉਥੋਂ ਮੌਕੇ ਤੋਂ ਭੱਜਿਆ ਆਪਣੀ ਕਾਰ ਭਜਾਈ ਜਿਹਦੇ 3 ਵਿਅਕਤੀ ਆ ਜਿਹੜੇ ਉਹਨੇ ਕਾਰ ਦੇ ਥੱਲੇ ਦਰੜ ਕੇ ਮਾਰ ਦਿੱਤੇ ਸੀ ਉਹਨੇ ਵਿਰੋਧ ਅਸੇ 304 ਆਈਪੀਸੀ ਦਾ ਮੁਕੱਦਮਾ ਦਰਜਾ ਉਸ ਕੇਸ ਦੇ ਵਿੱਚੋਂ ਭਗੌੜਾ ਸੀ ਪੀਓ ਸੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਇਦੋਂ ਇਲਾਵਾ ਪਿਛਲੇ ਦਿਨ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਭੱਜ ਗਏ ਸੀਗੇ ਸ਼ਾਮ ਦੇ ਰਾਤ ਦੇ ਟਾਈਮ ਸੀਗੇ ਉਹਦੇ ਵਿੱਚ ਕੋਸ ਸੰਗਠਨਾ ਵੱਲੋਂ ਇਹ ਦਾਵਾ ਕੀਤਾ ਗਿਆ ਸੀ ਵੀ ਇਹ ਸਾਡਾ ਵਰਕਰ ਹੈ ਸਾਡੇ ਵਰਕਰ ਹੋਣ ਦੇ ਨਾਤੇ ਲੁਧਿਆਣੇ ਵਾਲੀ ਇੰਸਿਨੀਅਰ ਨਾਲ ਜੋੜ ਕੇ ਉਹ ਥੋੜਾ ਜਿਹਾ ਉਸ ਰੰਗ ਦੇਣ ਦੀ ਕੋਸ਼ਿਸ਼ ਕੀਤੀ ਵੀ ਇਹ ਤੇ ਜਿਹੜਾ ਅਟੈਕ ਆ ਉਸ ਵਜ੍ਹਾ ਕਰਕੇ ਜੋ ਪਾਰਟਿਕੂਲਰ ਸਮੁਦਾਇ ਨਾਲ ਸੰਬੰਧਤ ਹੋਣ ਕਰਕੇ ਪਾਰਟਿਕੂਲਰ ਸੰਗਠਨ ਦਾ ਮੈਂਬਰ ਹੋਣ ਕਰਕੇ ਉਹਦੇ ਜਿਹੜੇ ਇਹ ਹਮਲਾ ਹੋਇਆ ਉਸ ਦੀ ਇਨਵੈਸਟੀਗੇਸ਼ਨ ਅਸੀਂ ਤਹਿ ਤੱਕ ਕੀਤੀ ਆ ਉਸ ਇਨਵੈਸਟੀਗੇਸ਼ਨ ਦੇ ਤਹਿਤ ਅਜੇ ਕੋਈ ਗੱਲ ਨਹੀਂ ਮਿਲੀ ਵੀ ਕਿਸੇ ਪਾਰਟਿਕੂਲਰ ਸੰਗਠਨ ਦਾ ਜਾਂ ਕਿਸੇ ਹੋਰ ਸਮਾਜ ਦਾ ਇਹਦਾ ਮੈਂਬਰ ਸੀਗਾ ਉਸ ਵਜ੍ਹਾ ਕਰਕੇ ਉਹਨੂੰ ਕੋਈ ਕੋਈ ਖਤਰਾ ਕੋਈ ਫਾਇਰਿੰਗ ਹੋਈ ਹੈ ਜਾਂ ਦਾ ਨੁਕਸਾਨ ਪਹਚਾਇਆ ਜਦੋਂ ਕਿ ਜਿਹੜਾ ਉਹ ਵਿਕਟਮ ਸੀ ਪ੍ਰਵੀਨ ਕਮਾਜ ਨੂੰ ਗੋਲੀਆਂ ਵਜੀਆਂ ਸੀ ਉਹ ਤੇ ਵੀ ਇੱਕ ਨਸ਼ਾ 10 ਜੀ ਦਾ ਮਕਦਮਾ ਦਰਸੀ ਉਹ ਫਾਈਨੈਂਸਰ ਦਾ ਕੰਮ ਕਰਦਾ ਸੀ ਉਹਦਾ ਲੜਕਾ ਵੀ ਹੈ ਜਿਹੜਾ ਕਿ ਚਾਰ ਮਕਦਮਿਆਂ ਦੇ ਵਿੱਚ ਆਲਰੇਡੀ ਜੇਲ੍ਹ ਦੇ ਵਿੱਚ ਬੰਦਾ ਤੇ ਇਹ ਫਾਈਨਸਿੰਗ ਦਾ ਕੰਮ ਕਰਦਾ ਸੀ ਇਸ ਵਿਅਕਤੀ ਨੇ ਕਿਸੇ ਵਿਅਕਤੀ ਨੂੰ ਪੈਸੇ ਦਿੱਤੇ ਸੀ ਉਹ ਪੈਸੇ ਉਹਨੇ ਵਾਪਸ ਨਹੀਂ ਕੀਤੇ ਜਦੋਂ ਪੈਸੇ ਵਾਪਸ ਨਹੀਂ ਕੀਤੇ ਤਾਂ ਇਹ ਉਹਦੇ ਘਰ ਜਾ ਕੇ ਉਹਦੀ ਭੈਣ ਦੇ ਨਾਲ ਮਿਸਬੀਹਵ ਕਰਕੇ ਆਇਆ ਉਹਦੇ ਤੱਪੜ ਮਾਰੇ ਜਾਂ ਮਿਸਬੀਹਵ ਕੀਤਾ ਉਸ ਰੰਜਿਸ਼ ਨੂੰ ਲੈ ਕੇ ਉਸ ਜਿਹੜੇ ਵਿਅਕਤੀ ਦੀ ਭੈਣ ਸੀ ਉਹਨੇ ਮੇਨ ਹਿੰਮਤ ਸਿੰਘ ਉਹਦਾ ਨੌਆ ਉਹਨੇ ਇੱਕ ਆਰਗੇਨਾਈਜ਼ ਕਰਕੇ ਆਪਣੇ ਸਾਥੀਆਂ ਦੇ ਨਾਲ ਚਾਰ ਹੋਰ ਵਿਅਕਤੀਆਂ ਦੇ ਨਾਲ ਇਹਦੇ ਇਹਦੇ ਜਿਹੜੇ ਫਾਇਰਿੰਗ ਕਰਕੇ ਗਏ ਸੀ ਉਹ ਜਿਹੜੇ ਸਾਰੇ ਵਿਅਕਤੀਆਂ ਚੋਂ ਗੁਰਪ੍ਰੀਤ ਸਿੰਘ ਜੀਸ ਗੋਪੀ ਜਿਹੜਾ ਕਿ ਮੇਨ ਸ਼ੂਟਰ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਇੱਕ ਅਰਸ਼ਪ੍ਰੀਤ ਅਤੇ ਇੱਕ ਲਵਪ੍ਰੀਤ ਆ ਉਹ ਜਿਹੜੇ ਕਿ ਇਹਨਾਂ ਨੂੰ ਲੋਜਿਸਟਿਕ ਸਪੋਰਟ ਕੀਤੀ ਸੀ ਉਹ ਵਿਅਕਤੀ ਵੀ ਗ੍ਰਿਫਤਾਰ ਕਰ ਲਏ ਤੇ ਇਹਦੇ ਚ ਦੋ ਗ੍ਰਿਫਤਾਰੀ ਦੋ ਜਣੇ ਦੀ ਗ੍ਰਿਫਤਾਰੀ ਬਾਕੀ ਆ ਇਸ ਤਰ੍ਹਾਂ ਜਿਹੜਾ ਉਹ ਕੇਸ ਆ ਅਸੀਂ ਟਰੇਸ ਕਰ ਲਿਆ ਇਸ ਲਈ ਇਹ ਜਿਹੜਾ ਸਾਡਾ ਥਾਣਾ ਸਦਰ ਵਾਲਾ ਕੇਸ ਆ ਫਾਇਰਿੰਗ ਇਨਸੀਡੈਂਟ ਆ ਉਹ ਜਿਹੜਾ ਸਾਡਾ ਉਹ ਵੀ ਕਲੀਅਰ ਹੋ ਗਿਆ ਤੇ ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕਰਕੇ ਬੜਾ ਬੜੀਆ ਮਿਹਨਤ ਕਰਕੇ ਵੱਖ-ਵੱਖ ਥਾਵਾਂ ਤੋਂ ਜਿਹੜੇ ਹੀਰੋਇਨ ਸਮੇਤ ਦੋਸ਼ੀਆਂ ਨੂੰ ਕਾਬੂ ਕਰਕੇ ਨਸ਼ਿਆਂ ਦੇ ਵਿਰੁੱਧ ਜੜੀ ਮਿਹਮਾ ਜਿਹੜੀ ਉਹ ਨੂੰ ਜਿਹੜੀ ਕਾਮਯਾਬੀ ਪ੍ਰਾਪਤ ਹੋਈ ਸਰ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇ ਆਧਾਰ ਤੇ ਵੀ ਕੋਈ ਇਮੋਰਲ ਐਕਟੀਵਿਟੀਜ਼ ਸਪਾ ਦੇ ਨਾਂ ਤੇ ਉੱਥੇ ਜਲਦੀਆਂ ਨੇ ਸਾਡੇ ਐਸ ਐਚ ਓ ਸਾਹਿਬ ਨੇ ਉੱਥੇ ਜਾ ਕੇ ਮੌਕੇ ਤੇ ਰੇਡ ਕੀਤੀ ਸੀ ਉਹ ਰੇਡ ਕਰਨ ਤੇ ਕੀ ਹੋਇਆ ਜਿਹੜਾ ਹੋਟਲ ਦਾ ਮੈਨੇਜਰ ਸੀ ਉਹਨੇ ਉਸ ਲੜਕੀਆਂ ਨੂੰ ਉਹਦੀ ਟਾਪ ਮੰਜ਼ਲ ਛੱਤ ਤੇ ਚਾੜਤਾ ਛੱਤ ਤੇ ਚਾੜ ਕੇ ਉਹਨਾਂ ਨੂੰ ਜਿੰਦਾ ਲਾਤਾ ਥੱਲੋਂ ਜਿੰਦਾ ਲਾਤਾ ਉੱਤੇ ਬਿਠਾ ਦੀਆਂ ਜਦੋਂ ਪੁਲਿਸ ਨੇ ਉਹਨਾਂ ਨੂੰ ਨਾਲ ਮੈਨੇਜਰ ਨੂੰ ਨਾਲ ਲੈ ਕੇ ਦੱਸਿਆ ਵੀ ਦੱਸ ਕਿੱਥੇ ਆ ਤਾਂ ਉਹ ਦੋ ਲੜਕੀਆਂ ਨੇ ਜਿਹੜੀਆਂ ਉਹਨਾਂ ਦਾ ਪੈਰ ਫਿਸਲ ਗਿਆ ਜਾਂ ਉਹਨਾਂ ਨੇ ਜਲਦਬਾਜ਼ੀ ਕੀਤੀ ਉਧਰ ਉਧਰ ਹੋਣ ਕਰਕੇ ਉਸ ਛੱਤ ਤੋਂ ਜਿਹੜੀਆਂ ਡਿੱਗਪੀਆਂ ਨੇ ਜਿਹੜੀਆਂ ਕਿ ਗਵੰਡੀ ਦੀ ਕੋਈ ਨਾਲ 2 ਮੰਜ਼ਲੀ ਬਿਲਡਿੰਗ ਸੀ ਉਹਦੇ ਡਿੱਗਬੇ ਜੀ ਉਹਦੇ ਕਰਕੇ ਉਹਨੂੰ ਸਟਾ ਲੱਗੀਆਂ ਉਸ ਤਹਿਤ ਅਸੀਂ ਹੋਟਲ ਦਾ ਜਿਹੜੇ ਮਾਲਕ ਸੀ ਹੋਟਲ ਦਾ ਮੈਨੇਜਰ ਸੀ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਕੱਲਾ ਇਮੋਰਲ ਟ੍ਰੈਫਿਕ ਐਕਟ ਦਾ ਨਹੀਂ ਬਲਕਿ ਉਹਨੂੰ ਅਟੈਂਪਟ ਟੂ ਹੋਮਿਸਾਈਡ ਉਸ ਦਾ ਇੱਕ ਉਹ ਲੜਕੀਆਂ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਦਾ ਮਕਦਮਾ ਵੀ ਉਹਨਾਂ ਤੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਲੜਕੀਆਂ ਨੂੰ ਅਸੀਂ ਇਲਾਜ ਲਈ ਹਸਪੀਟਲ ਪਾ ਦਿੱਤਾ ਹੋਰ ਵੀ ਲੜਕੀਆਂ ਮਿਲੀਆਂ ਨੇ ਕਿੰਨੀਆਂ ਲੜਕੀਆਂ ਹੋਰ ਮਿਲੀਆਂ ਨੇ ਜਿਹੜੀਆਂ ਕਿ ਇਹ ਫੋਰਨ ਨੈਸ਼ਨਲ ਦੀਆਂ ਨੇ థਾਈਲੈਂਡ ਦੀਆਂ ਲੜਕੀਆਂ ਨੇ ਇਹ ਦੋਨੇ ਵੀ థਾਈਲੈਂਡ ਦੀਆਂ ਲੜਕੀਆਂ ਸੀ ਇਹਨਾਂ ਕੋਲੋਂ ਆਪਣਾ ਕੋਈ ਇਦਾਂ ਦਾ ਉਹਨੇ ਪਤਾ ਵੀ ਉਹ ਗਲਤ ਕੰਮ ਕਰਦੇ ਨੇ ਜਾਣ ਕੇ ਉੱਤੇ ਲੋਕਲ ਵਾਰਡ ਦੇ ਉੱਤੇ ਬਿਠਾਤਾ ਤੇ ਉਤੋਂ ਜਾਣ ਕੇ ਜਿਹੜੀਆਂ ਲੜਕੀਆਂ ਉਹ ਉਹ ਆਪਣੇ ਆਪ ਹੀ ਪੈਦਲ ਗਿਆ ਜਾਣਨ ਸ਼ਕਤ ਸਰ ਲੜਕੀਆਂ ਤੇ ਕਾਰਵਾਈ ਹੋਈ ਹੈ ਕੋਈ ਹਾਂਜੀ ਤੇ ਜਿਹੜੀਆਂ ਜਿਹੜੀਆਂ ਤਿੰਨੇ ਲੜਕੀਆਂ ਫੜੀਆਂ ਗਈਆਂ ਪਲੱਸ ਜਿਹੜੇ ਹੋਟਲ ਵਾਲੇ ਹੈਗੇ ਨੇ ਚਾਰੇ ਬੰਦੇ ਉਹਨਾਂ ਤੇ ਇਮੋਰਲ ਟਰੈਫਿਕ ਐਕਟ ਦਾ ਪਲੱਸ ਉਹ ਜਿਹੜੀਆਂ ਦੋ ਲੜਕੀਆਂ ਨੂੰ ਜਾਨ ਚ ਖਤਰੇ ਪਾ ਕੇ ਖਤਰੇ ਚ ਪਾ ਕੇ ਉਹਨਾਂ ਦੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦਾ ਅਟੈਂਪਟ ਟੂ ਮਰਡਰ ਦਾ ਪਰਚਾ ਹੁੰਦਾ ਵਿਦਆਊਟ ਇੰਟੈਂਸ਼ਨ 308 ਦਾ ਸੀ ਪੁਰਾਣਾ ਉਹਦੇ ਤਹਿਤ ਜਿਹੜਾ ਹੁਣ ਨਵੀਂ ਵੀਐਨ 17 ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਰਸਮੀ ਪਰ ਜਿਹੜੇ ਸਮੇਂ ਦਾ ਕੰਮ ਕਰਨ ਦੀ ਬਿਆਰੀ ਇਹ ਸਾਡੇ ਵਿੱਚ ਆ ਗਿਆ ਤੇ ਉਹ ਡਿਟੇਲ ਦੀ ਇਨਵੈਸਟੀਗੇਸ਼ਨ ਦੌਰਾਨ ਲਵਾਂਗੇ ਜੀ ਐਜ਼ ਆਫ ਨਾਓ ਕਿਉਂਕਿ ਉਹ ਅੱਜ ਹੀ ਜਦੋਂ ਸਰ ਲੱਗੇ ਵੀ ਚੈੱਕ ਕੀਤਾ ਸਿਰਫ ਇੱਕ ਦੀ ਇਨਫੋਰਮੇਸ਼ਨ ਆਈ ਸੀ ਜੇ ਲੱਗੇ ਤੇ ਹੋਰ ਵੀ ਅਗਿੱਤੀ ਚੱਲਦਾ ਹੈ ਪਿਛਲੇ ਤੁਸੀਂ ਕਈ ਦਿਨਾਂ ਤੋਂ ਦੇਖਿਆ ਹੋਣਾ ਸਾਡੀ ਇਹ ਲਗਾਤਾਰ ਮਿਹਨਤ ਹੈਗੀ ਆ ਜਿੱਥੇ ਵੀ ਸਾਨੂੰ ਕੋਈ ਕੰਕ੍ਰੀਟ ਇਨਫੋਰਮੇਸ਼ਨ ਮਿਲਦੀ ਆ ਉਥੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਹੁੰਦੀ ਆ ਅਸੀਂ ਉਥੇ ਪਹੁੰਚ ਕੇ ਕਰਦੇ ਆਂ ਕੱਲ ਦੀ ਜਿਹੜੀ ਆ ਸਾਨੂੰ ਪਰਟੀ ਉਸੇ ਤੇ ਇਹ ਇਨਫੋਰਮੇਸ਼ਨ ਸੀ ਤੇ ਉਸੇ ਤੇ ਕੰਮ ਹੋ ਗਿਆ ਚਲੋ ਸਰ ਪਾਸਪੋਰਟ ਪਾਸ ਸੈਂਟਰ ਦੀ ਹੈ ਕੋਈ ਇਨਫੋਰਮੇਸ਼ਨ ਫਾਰਮ ਕੋਲ ਮੈਨੂੰ ਵੀ ਆਈ ਹੈ ਉਹਨਾਂ ਦੇ ਪਰਿਵਾਰ ਕੋ ਕਿ ਉਹਨਾਂ ਦੇ ਪਾਸਪੋਰਟ ਜ਼ਬਤ ਕਰਕੇ ਉਹ ਮਜਬੂਰੀ ਚੇ ਕੰਮ ਕਰਵਾਇਆ ਗਿਆ ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਸਾਰਾ ਦੇਖਾਂਗੇ ਜੀ ਪਾਸਪੋਰਟ ਵਗੈਰਾ ਹਲੇ ਮੇਰੇ ਘਰ ਨਾਲ ਸਾਡੇ ਕੋਲ ਹਲੇ ਕਬਜ਼ੇ 'ਚ ਨਹੀਂ ਆਏ ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਸਾਹਮਣੇ ਹੋਊਗਾ ਉਹਨੂੰ ਐਕਸਪਲੋਰ ਕਰਾਂਗੇ ਸਰ ਬਿਲਕੁਲ ਪਸਤਾਵਾ ਜਿਹੜਾ ਬਰਾਮਦ ਕੀਤਾ ਇਹ ਥਾਣਾ ਸਦਰ ਦੇ ਤਹਿਤ ਮਾਮਲੇ ਦਾ ਕਿ ਹੈਰੋਇਨ ਤਸਕਰੀ ਹੈ ਅਰੋਪੀਆ ਹੈਰੋਇਨ ਤਸਕਰੀ ਸੀਗੇ ਜੀ ਇਹ ਤੇ ਇਹ ਇਹਨਾਂ ਨੂੰ ਹੇਰੋਇਨ ਵੀ ਮਿਲਿਆ ਇਹਨਾਂ ਨੂੰ ਪਿਸਤੌਲ ਵੀ ਮਿਲਿਆ ਕੁ ਬਰੀਜ਼ਾ ਗੱਡੀ ਵੀ ਮਿਲੀ ਸੀ ਸਹੀ ਪੀਓ ਵਾਲਾ ਹੈ ਹੈ ਪੀਓ ਵਾਲਾ ਕਿਦਰ ਮੁਕਦਮਾ ਕੀ ਜਿਹੜਾ 7 ਕਿਲੋ ਹੇਰੋਇਨ ਸੀ ਪਲੱਸ ਉਹ ਉਹਨੇ ਤਿੰਨ ਬੰਦੇ ਜਿਹੜੇ ਆ ਕਾਰ ਨੂੰ ਭਜਾਉਣ ਲੱਗੇ ਆ ਉਹਦੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ ਉਹ ਭਗੌੜਾ ਸੀ ਉਸ ਮੁਕਦਮੇ ਦੇ ਵਿੱਚ ਪੀਓ ਸੀਜੀ ਨੂੰ ਕੇ ਅਸੀਂ ਰੈਸਟ ਕੀਤਾ ਸੋ ਜਿਹੜੇ ਦੋ ਜ਼ਖਮੀ ਲੜਕੀਆਂ ਉਹਨਾਂ ਦੇ ਪਹਿਲੀ ਗੱਲ ਤਾਂ ਸਾਨੂੰ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹਨਾਂ ਦੀ ਕੇਅਰ ਕਰਨੀ ਉਹਨਾਂ ਦਾ ਇਲਾਜ ਕਰਾਉਣਾ ਅਸੀਂ ਮੈਡੀਕਲ ਥਿਓਰਟੀਜ਼ ਰਾਹੀਂ ਉਹ ਮਜਬੂਰੀ ਬੱਸ ਹੋ ਕੇ ਜਿਵੇਂ ਵੀ ਜੋ ਵੀ ਹੈਗਾ ਉਹਨਾਂ ਦੀ ਮਜ਼ਦੂਰੀ ਦਾ ਫਾਇਦਾ ਲੈਂਦੇ ਨੇ ਸਾਡੇ ਲੋਕ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਤੇ ਉਹ ਅਸੀਂ ਪਹਿਲਾਂ ਦਾ ਕਾਮਨਾਵਾ ਕਰਦੇ ਹਾਂ ਉਹ ਠੀਕ ਹੋਣ ਦਾ ਪਰਿਵਾਰਾਂ ਨੇ ਪੁੱਛ ਕੀਤੀ ਕੋਈ ਮੈਂ ਉਹਨਾਂ ਦੇ ਪਰਿਵਾਰਾਂ ਨਹੀਂ ਜੀ ਹਾਲ ਦੀ ਗੱਡੀ ਐਜ਼ ਆਫ ਨਾਓ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਕਿਉਂਕਿ ਫੋਰਨਰ ਲੜਕੀਆਂ ਡੈਫੀਨਿਟਲੀ ਜੇ ਉਤੋਂ ਡਿੱਗੇ ਨੇ ਛੱਤ ਹੁੰਦਾ ਮਲਟੀਪਲ ਫ੍ਰੈਕਚਰ ਹੋਣਗੇ ਵੀ ਮੈਨੂੰ ਇਹਦੇ ਬਾਰੇ ਡਿਟੇਲ ਨਹੀਂ ਹੈਗੀ ਬਟ ਦੇ ਆਰ ਬੀਗ ਵੈਲ ਟ੍ਰੀਟਡ ਤਿਹਨ ਸਭ ਕੁਝ ਸਾਹਮਣੇ ਆਇਆ ਕਿੰਨੀ ਜਲਦ ਤੋਂ ਦਿਲ ਚੱਲੰਦਿਆ ਸੀ ਆਹੜਾ ਕੋਈ ਇਨਵੈਸਟੀਗੇਸ਼ਨ ਕਰਾਂਗੇ ਜੀ ਇਨਵੈਸਟੀਗੇਸ਼ਨ ਸਾਰੇ ਹੋਟਲ ਮਾਲਕਾਂ ਨੂੰ ਕੀ ਮੈਸੇਜ ਆ ਜਾਂਦੇ ਹੋ ਹੋਰ ਹੀ ਬਹੁਤ ਸਾਰੇ ਹੋਟਲ ਨੇ ਜਿਨ੍ਹਾਂ ਵਿੱਚ ਅਜੇ ਵੀ ਇਸ ਤਰ੍ਹਾਂ ਦਾ ਕੰਮ ਚੱਲਦਾ ਪਿਆ ਅਸੀਂ ਸਾਰੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਹੋਟਲਰ ਨੇ ਜਾਂ ਕੋਈ ਜਿਨ੍ਹਾਂ ਨੇ ਘਰਾਂ ਦੇ ਵਿੱਚ ਕੋਈ ਬੀ ਐਂਡ ਬੀ ਟਾਈਪ ਉਹਨੇ ਸ਼ੁਰੂ ਕੀਤੇ ਨੇ ਉਹਨਾਂ ਨੂੰ ਅਸੀਂ ਇਹ ਅਪੀਲ ਵੀ ਕਰਨਾ ਚਾਹੁੰਦੇ ਹਾਂ ਤੜਨਾ ਕਰਨਾ ਚਾਹੁੰਦੇ ਹਾਂ ਵੀ ਕੋਈ ਗੈਰ ਕਾਨੂੰਨੀ ਧੰਦੇ ਆ ਜਿਹੜੇ ਆਪਣੇ ਹੋਟਲਾਂ ਦੇ ਵਿੱਚ ਨਾ ਚਲਾਉਣ ਜਿਹਦੇ ਨਾਲ ਕਿ ਇਮੋਰਲ ਐਕਟੀਵਿਟੀਜ਼ ਹੁੰਦੀਆਂ ਜਾਂ ਸਮਾਜ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ ਮਾੜੇ ਅੰਸਰਾਂ ਨੂੰ ਉਹਦਾ ਵਡਾਵਾ ਮਿਲਦਾ ਅਜੇ ਕੰਮ ਕਰਨ ਤੋਂ ਗਰੇਜ਼ ਕਰਨ ਨਹੀਂ ਵਿਚੱਖ ਜਿਹੜਾ ਹੋਟਲ ਦਾ ਮਾਲਕਾ ਕਈਆਂ ਨੇ ਅੱਗੇ ਕੰਟਰੈਕਟ ਦੇ ਦਿੱਤੇ ਹੁੰਦੇ ਨੇ ਕੰਟਰੈਕਟ ਤੋਂ ਗਾਂਹ ਦੇ ਕੇ ਉਹ ਆਪਣਾ ਪਿੱਛੋਂ ਪੈਸੇ ਕਮਾਉਂਦੇ ਨੇ ਇਹਦੇ ਲਈ ਜਿਹੜਾ ਹੋਟਲ ਦਾ ਮਾਲਕਾ ਉਹਨੂੰ ਵੀ ਨਾਲ ਬੁੱਕ ਕਰਾਂਗੇ ਭਾਵੇਂ ਗਾਂਹ ਕਿਸੇ ਨੇ ਠੀਕੇ ਤੇ ਲਿਆ ਹੋਵੇ ਜਾਂ ਵੈਸੇ ਕੰਮ ਕੀਤਾ ਹੋਵੇ ਉਹਨਾਂ ਨੂੰ ਕਈ ਜਗ੍ਹਾ ਹੁੱਕਾ ਬਾਰ ਵੀ ਚੱਲ ਰਹੇ ਨੇ ਰੰਜੀਤ ਦੇ ਇਹੋ ਏਰੀਆ ਦੇ ਪਰਪਸ ਦੇ ਵਿੱਚ ਬਾਅਦੂ ਉਹਦੇ ਤੇ ਕੀ ਕੋਈ ਜ਼ਰੂਰ ਕਿਸੇ ਪਿਛਲੇ ਸਮੇਂ ਦਰਾਂ ਦੇਖਿਆ ਹੋਣਾ ਕਾਫੀ ਅਸੀਂ ਹੁੱਕਾਵਾਰ ਦੀ ਫੜੇ ਨੇ ਜਿੱਥੋਂ ਵੀ ਜੋ ਵੀ ਸਾਨੂੰ ਕੋਈ ਗੈਰ ਕਾਨੂੰਨੀ ਕੰਮ ਦੀ ਇਨਫੋਰਮੇਸ਼ਨ ਮਿਲਦੀ ਆ ਸਾਡੀ ਪੁਲਿਸ ਬੜੀ ਮੁਸਤੈਦੀ ਨਾਲ ਇਮੀਡੀਏਟਲੀ ਜਾ ਕੇ ਜੋ ਵੀ ਇਨਫੋਰਮੇਸ਼ਨ ਦੇ ਅਕਟਪਨ ਕਰਕੇ ਜੋ ਕਾਨੂੰਨੀ ਕਾਰਵਾਈ ਕਰਨੀ ਬਣਦੀ ਆ ਅਸੀਂ ਕਰ ਰਹੇ ਆ